Savera ਟੀਵੀ ਤਾਂ ਮੈਂ ਹਾਂ ਰਵੀ ਸ਼ੰਕਰ ਮਿਸ਼ਰਾ ਤੇ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਦਈਏ ਕਿ ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦੇ ਮਾਤਾ ਜਿਹੜੇ ਨੇ Charan Kaur, ਉਹ ਹਸਪਤਾਲ ਵਿੱਚ ਦਾਖਲ ਨੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇਸੇ ਮਹੀਨੇ ਉਹਨਾਂ ਨੂੰ ਜੁੜਵੇ ਬੱਚੇ ਹੋ ਸਕਦੇ ਨੇ ਤੇ ਕਿਸੇ ਵੀ ਵੇਲੇ ਇਹ ਵੱਡੀ ਖਬਰ ਆ ਸਕਦੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਸਿੱਧੂ ਮੂਸੇਵਾਲਾ ਜਿਹੜੇ ਨੇ ਉਹਨਾਂ ਦੀ ਮਾਤਾ Charan Kaur ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਤਾਂ ਕਿਸੇ ਵੀ ਵੇਲੇ ਵੱਡੀ ਖਬਰ ਆ ਸਕਦੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਸਿੱਧੂ ਮੂਸੇਵਾਲਾ ਦੇ ਪਿਤਾ ਬਲਕਾਰ ਸਿੰਘ ਜਿਹੜੇ ਨੇ ਸਿੱਧੂ ਦੇ ਘਰ ਇਸੇ ਮਹੀਨੇ ਖੁਸ਼ੀਆਂ ਆਉਣ ਵਾਲੀਆਂ ਨੇ, ਕਿਉਂਕਿ ਮਹ- ਕਿਉਂਕਿ ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦੀ ਮਾਤਾ Charan Kaur ਬੱਚੇ ਨੂੰ ਜਨਮ ਦੇਣ ਵਾਲੀ ਹੈ। ਤੇ ਦੱਸ ਦਈਏ ਕਿ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਮਾਨਸਾ ਨੇੜੇ ਪਿੰਡ ਜਵਾਰਕੇ ਵਿੱਚ ਵਿਸ਼ਵ ਪ੍ਰਸਿੱਧ ਗਾਇਕ ਸ਼ੁਭਕਰਨ ਸਿੰਘ ਸਿੱਧੂ, ਮਤਲਬ ਕਿ ਉਰਫ ਸਿੱਧੂ ਮੂਸੇਵਾਲਾ ਦਾ ਅੰਨ੍ਹੇਵਾਹ ਗੋਲੀਆਂ ਚਲਾ ਕੇ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਸੀ। ਤੇ ਸਿੱਧੂ ਮੂਸੇਵਾਲਾ ਜਿਹੜਾ ਹੈ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਸੀ, ਜਿਸ ਤੋਂ ਬਾਅਦ ਉਹਨਾਂ ਦੇ ਮਾਤਾ ਨੇ ਇਹ ਆਈਵੀਐਫ ਆਈਵੀਐਫ ਰਾਹੀਂ ਗਰਭਵਤੀ ਹੋਈ ਸੀ ਤੇ ਇਸੇ ਮਹੀਨੇ ਉਹਨਾਂ ਦੇ ਜਿਹੜੇ ਨੇ ਦੋ ਬੱਚੇ ਜਿਹੜੇ ਨੇ ਦੋ ਜੁੜਵਾ ਬੱਚੇ ਹੋਣ ਦੀ ਜਿਹੜੀ ਹੈ ਖਬਰ ਸਾਹਮਣੇ ਆਈ ਸੀ, ਜਿਸ ਤੋਂ ਬਾਅਦ ਹੁਣ ਜਿਹੜੀ ਖਬਰ ਸਾਹਮਣੇ ਆਈ ਹੈ ਕਿ ਉਹਨਾਂ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਤਾਂ ਕਿਸੇ ਵੀ ਵੇਲੇ ਵੱਡੀ ਖਬਰ ਆ ਸਕਦੀ ਹੈ ਤੇ ਵੱਡੀ ਖੁਸ਼ਖਬਰੀ ਆ ਸਕਦੀ ਹੈ, ਕਿਉਂਕਿ ਸਿੱਧੂ ਮੂਸੇਵਾਲਾ ਜਿਹੜੇ ਨੇ ਉਹਨਾਂ ਦੀ ਮਾਤਾ ਆਈਵੀਐਫ ਰਾਹੀਂ ਗਰਭਵਤੀ ਨੇ ਤੇ ਜਲਦ ਹੀ ਜਿਹੜੇ ਨੇ ਉਹਨਾਂ ਨੂੰ ਦੋ ਬੱਚੇ ਜਿਹੜੇ ਨੇ ਹੋ ਸਕਦੇ ਨੇ, ਕਿਉਂਕਿ ਉਹ ਉਹ ਜੁੜਵਾ ਬੱਚੇ ਹੋਣ ਵਾਲੇ ਨੇ। ਕਿਉਂਕਿ ਕੁਝ ਹੀ ਮਹੀਨਿਆਂ ਪਹਿਲਾਂ ਜਦੋਂ ਉਨੱਤੀ ਮਈ ਨੂੰ ਦੋ ਹਜ਼ਾਰ ਬਾਈ ਨੂੰ ਸਿੱਧੂ ਮੂਸੇਵਾਲਾ ਦਾ ਅੰਨ੍ਹੇਵਾਹ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਦੇ ਮਾਤਾ ਨੇ ਇੱਕ ਆਈਵੀਐਫ ਰਾਹੀਂ ਜਿਹੜੇ ਗਰਭਵਤੀ ਹੋਈ ਸੀ ਤੇ ਉਹਨਾਂ ਨੂੰ ਖਬਰ ਇਹ ਸਾਹਮਣੇ ਆ ਰਹੀ ਸੀ ਕਿ ਇਸੀ ਮਹੀਨੇ ਜਿਹੜੀ ਹੈ ਵੱਡੀ ਖੁਸ਼ਖਬਰੀ ਆ ਸਕਦੀ ਹੈ, ਜਿਹੜੇ ਨੇ ਦੋ ਜੁੜਵੇ ਬੱਚੇ ਹੋ ਸਕਦੇ ਨੇ। ਤਾਂ ਹੁਣ ਜਿਹੜੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਉਹਨਾਂ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਤਾਂ ਕਿਸੇ ਵੀ ਵੇਲੇ ਜਿਹੜੀ ਹੈ ਵੱਡੀ ਖੁਸ਼ਖਬਰੀ ਆ ਸਕਦੀ ਹੈ ਕਿ ਸਿੱਧੂ ਮੂਸੇਵਾਲੇ ਦੇ ਘਰ ਜਿਹੜੇ ਨੇ ਫਿਰ ਇੱਕ ਤੋਂ ਬਾਅਦ ਕਿਲਕਾਰੀਆਂ ਗੂੰਜ ਸਕਦੇ ਨੇ ਤੇ ਜਿਹੜੇ ਜੁੜਵੇ ਦੋ ਬੱਚੇ ਹੋ ਸਕਦੇ ਨੇ। ਤਾਂ ਇਸ ਵੇਲੇ ਵੱਡੀ ਖਬਰ ਜਿਹੜੀ ਹੈ ਤੁਹਾਨੂੰ ਦੱਸ ਰਹੇ ਹਾਂ ਕਿ ਸਿੱਧੂ ਮੂਸੇਵਾਲਾ ਦੇ ਮਾਤਾ ਜਿਹੜੇ ਨੇ Charan Kaur, ਉਹਨਾਂ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ।